ਬੰਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ। ਮਹਾਂ ਹੀ ਤੁਰਦਾ, ਮਹਾਂ ਹੀ। ਸਾਰਾ ਦਿਨ ਟੀਵੀ ਛੱਡਣਾ ਕਿ ਨਹੀਂ ਛੱਡਣਾ ਵਿਗੜੀਏ? ਨਹੀਂ ਖਾਦਾ ਅੱਜ।
ਤੇ ਕਿਉਂ ਤੇ ਜੇ ਵਿਆਹ ਤੇ ਗਏ ਤੇ ਖਾਣਾ ਨਹੀਂਗਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ ਫਰੈਂਡਸ, ਤੇ ਕੀ ਹਾਲ ਚਾਲ? ਅੱਜ ਠੰਡੀਆਂ ਹਵਾਵਾਂ ਚੱਲਣ ਦਈਆਂ ਨੇ। ਸੋ ਕੱਲ ਨੂੰ ਜਾਂ ਪਰਸੋਂ ਨੂੰ ਆਪਾਂ, ਕੱਲ ਸ਼ਾਮ ਨੂੰ ਜਾਂ ਅੱਜ ਸ਼ਾਮ ਨੂੰ ਨਿਕਲ ਜਾਣਾ ਆਪਾਂ ਤਰਨ ਤਾਰਨ ਨੂੰ ਮੱਕੀ ਬੀਜਣ ਨੂੰ। ਜੈ ਜੈਕਾਰ ਕਰਾ ਛੱਡਾਂਗੇ। ਹੋਰ ਸੁਣਾਓ ਕੋਈ ਨਵੀਂ ਤਾਜੀ? ਚਾਹ ਪੀ ਲਓ।
ਹਵਾ ਕਰਾਈ ਜਾਂਦੇ ਜੇ ਸਿਰਾ ਅੱਜ। ਮੈਂ ਕਿਹਾ ਹਵਾ ਸਿਰਾ ਕਰਾਈ ਜਾਂਦੇ, ਕਿਹੜੇ ਕਿਹੜੇ ਇਲਾਕੇ ਮੀਂਹ ਪੈਂਦੇ ਆ ਭਲਾ? ਥੋੜਾ ਮੋਟਾ ਹੀ ਪਿਆ, ਰੱਬ ਬਚਾ ਹੀ ਰੱਖੇ। ਚੱਲ ਆਲੂ ਵਧੀਆ ਪੱਟੇ ਜਾਣ ਜ਼ਿਮੀਂਦਾਰਾਂ ਦੇ।
ਬੰਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ। ਮਹਾਂ ਹੀ ਤੁਰਦਾ, ਮਹਾਂ ਹੀ।
ਝੋਟੇ ਵਾਲੀ ਚਾਲ ਮਸਤ ਮਸਤ ਜੱਟ ਝੋਟੇ ਵਾਲੀ ਚਾਲ।
ਐ ਸੈਡ ਆ ਤੂੰ? ਕੈਮਰੇ 'ਚ ਤਾਂ ਤੂੰ ਸੈਡ ਆ। ਹੈ, ਮੈਂ ਤੇਰੀ ਇੰਟਰਵਿਊ ਕਰਦਾ, ਦੱਸ ਤੇਰੀ ਇੰਟਰਵਿਊ ਕਰਦਾ, ਤੂੰ ਅੱਖਾਂ 'ਚੋਂ ਪਾਣੀ ਕੱਢ। ਸਾਡੇ ਕੋਲ ਸੋਨੀ ਏ ਸੈਵਨ ਠੀਕ ਆ।
ਇੱਕ ਟਰੈਕਟਰ ਵੇਚਤਾ ਭੈਣ ਤੋਂ ਚੜਾਈ ਮੈਂ
ਪਤਾ ਪਹਿਲੇ ਨੰਬਰ ਤੇ ਆ ਮਹਿੰਦਰਾ ਵਾਲੇ। ਸਾਰਾ ਦਿਨ ਟੀਵੀ ਛੱਡਣਾ ਕਿ ਨਹੀਂ ਛੱਡਣਾ ਵਿਗੜੀਏ?
ਤੇ ਆਪਾਂ ਕਿਹੜੇ ਦਿਨ ਪਹਿਲੇ ਨੰਬਰ ਤੇ ਆਉਣਾ ਹੈ?
ਹੈਂ, ਇਹ ਕਹਿੰਦਾ ਆਪਾਂ ਦਿਨ ਪਹਿਲੇ ਨੰਬਰ ਤੇ ਆਉਣਾ।
ਅੱਜ ਮੈਂ ਰਾਣਾ ਗੁਰਜੀਤ ਦੀ ਇੰਟਰਵਿਊ ਵੇਖੀ, ਕਹਿੰਦਾ ਬਈ ਉਹ ਬੰਦਾ ਕਾਰਗਰ ਕਦੇ ਨਹੀਂ ਜੀਤੇ ਵਜਨ ਨਹੀਂ ਹੁੰਦਾ, ਜੀਤੇ ਵਜਨ ਉਹੀ ਕਾਰਗਰ। ਮੈਂ ਨਾ ਢਾਈ ਤਿੰਨ ਕਿਲੋ ਵਜਨ ਮੋਢਿਆਂ ਤੇ ਰੱਖ ਕੇ ਤੁਰਿਆ ਕਰਾਂ, ਜੈ ਜੈ ਕਾਰ ਕਰਾ ਦੂੰ ਮੈਂ।
ਆ ਵੇਲਾ, ਇਹਦਾ ਦਿਮਾਗ ਖਰਾਬ ਹੋ ਚੁੱਕਾ ਆਲਰੇਡੀ ਪੂਰਾ।
ਇਹਦਾ ਤਾਂ ਪਹਿਲਾਂ ਹੀ ਖਰਾਬ ਆ।
ਤੂੰ ਖਾ ਲਿਆ ਅੱਜ ਫ੍ਰੀ ਦਾ ਰਾਸ਼ਨ?
ਮੈਂ ਕੀ ਦਾ ਖਾ ਲਿਆ।
ਸਹੁੰ ਖਾ, ਨਹੀਂ ਖਾਦਾ ਅੱਜ।
ਤੇ ਕਿਉਂ ਤੇ ਜੇ ਵਿਆਹ ਤੇ ਗਏ ਤੇ ਖਾਣਾ ਨਹੀਂਗਾ?
ਖਾ ਕੇ ਬ੍ਰੈਡ ਪਕੌੜੇ
ਜੇ ਅਗਲੇ ਨੇ ਸੱਦਿਆ ਤਾਂ ਫਿਰ ਖਾਣ ਹੀ ਜਾਈਦਾ ਕਿਤੇ।
ਸ਼ਗਨ ਕਿੰਨਾ ਪਾਇਆ?
ਸ਼ਗਨ ਦੋ ਦੋ ਸੌ ਰੁਪਇਆ ਪਾ ਕੇ ਆਈ ਆਂ।
ਓ ਦੋ ਦੋ ਹਜ਼ਾਰ ਪਾਸੇ ਆ।
ਖਾ ਕੇ ਆਈਆਂ ਈ।
ਵੇਖ ਲਓ ਭਾਈ, ਜਿਨ੍ਹਾਂ ਦੇ ਵਿਆਹ ਤੇ ਆਈ ਸੀ ਹਰਜੀਤ ਕੌਰ।
ਕੀ ਦਸਾਂ ਰੁਪਈਆਂ ਦੇ ਨਹੀਂ ਖਾ ਕੇ ਆਈ ਜੀ ਇੰਨਾ ਨਾ।
ਵੱਡਾ ਏ ਭ- ਭੱਜੀ। ਓਏ ਫੜ ਲਈ ਕੈਚ ਸੀ, ਹੱਥ 'ਚ ਕੈਚ ਵੀ ਨਹੀਂ ਆਈ। ਆ ਪਤਾ ਆ ਇਹ ਆ ਚੱਕ, ਆਊਟ ਹੀ ਆਊਟ ਹੀ ਆਊਟ ਹੀ ਆਊਟ। ਓਏ ਜੋਤ, ਜੋਤ ਕਿ ਮੈਂ ਬਾਲ ਹੀ ਨਹੀਂ ਕਰਾਉਣੀ। ਜੋਤ ਕਿ ਮੈਂ ਬੱਸ ਹਟਿਆ।
ਆ ਗਿਆ।
ਚੱਲ ਜੇ ਆਊਟ ਹੋ ਗਈ ਤੇ ਤੇਰੇ ਮੂੰਹ ਤੇ ਚਪੇੜ।
ਤੈਨੂੰ ਪਤਾ ਹੀ ਸੀ ਤੂੰ ਜਵਾਕ।
ਚੱਲ ਚੱਲ ਵਾਰੀ ਦੇ ਵਾ- ਚੱਲ ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਮੈਨੂੰ ਕਹਿੰਦੀ ਹੈ।
ਚੱਲ ਹੌਲੀ ਹੌਲੀ, ਚੱਲ ਹੌਲੀ।
ਏ ਏ ਏ
ਓ
ਜਾ ਜਵਾਕਲ ਚੋਕਾ ਹਾਲੇ ਹੀ ਲੱਖ ਦੀ ਲਾਹਨਤ ਦੇ ਤੇ।
ਹੈ ਚੌਕਾ। ਆਵੇ ਇਹਨੂੰ ਅੱਗੇ ਆਊਟ ਕੀਤਾ, ਮੰਨਦੀ ਨਹੀਂ, ਰੋਂਦੀ ਪੀਂਦੀ ਆ। ਵਾਹ। ਆਏ ਜੇ ਮੇਰੇ ਬਾਲ ਵੱਜ ਗਈ, ਜੇ ਮੇਰੇ ਬਾਲ ਵੱਜ ਗਈ, ਮੇਰੇ ਬਾਲ, ਸ਼ੀਸ਼ਾ ਟੁੱਟੇ ਨਾ। ਖਾ ਹੁਣ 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 ਪਾਸੇ ਹੋ, ਪਾਸੇ ਕਰਾ, ਪਾਸੇ ਪਾਸੇ ਕਰਾ। ਗੱਡੀ ਦੇ ਵੱਜ ਨਹੀਂ, ਗੱਡੀ ਦੇ, ਗੱਡੀ ਦੇ। ਨਿਸ਼ਾਨ ਨਹੀਂ ਬਾਬਾ ਤੇਰਾ, ਨਿਸ਼ਾਨ ਨਹੀਂ ਹੈ। ਨਹੀਂ
ਕੁੱਟੇ ਨਾ ਕੀ ਓ ਨਾ।
ਨੋ ਕਿਉਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ? ਇੰਨੇ ਦਿਨਾਂ ਬਾਅਦ ਆਇਆ ਹੋਵੇ ਕੋਈ ਮਾਮਾ, ਸਤਿ ਸ੍ਰੀ ਅਕਾਲ ਪੈਰੀ ਹੱਥ ਲਾ, ਕਹਿ ਮਾਮਾ ਸਤਿ ਸ੍ਰੀ ਅਕਾਲ।
ਨਹੀਂ, ਉਹ ਕਹਿੰਦੇ ਮੇਰੇ ਜਿੱਡਾ ਤਾਂ ਹੈਗਾ, ਕਹਿੰਦੀ ਤੂੰ ਨਹੀਂ ਮੇਰਾ ਮਾਮਾ ਲੱਗਦਾ। ਓਏ, ਉਹ ਕਹਿੰਦੀ ਨਹੀਂ, ਇਹ ਤਾਂ ਮੇਰਾ ਨਿੱਕਾ ਵੀਰਾ। ਜਸਪਾਲ ਤੇਰਾ ਭਰਾ ਨਿੱਕਾ ਵੀਰਾ ਨਾ?
ਨਿੱਕਾ ਵੀ ਰਹਿਣਾ।
ਹਨਾ, ਕਿ ਮੇਰੇ ਜਿੱਡਾ ਤਾਂ ਹੈਗਾ।
ਦੱਸ ਕੀ ਰਿਸ਼ਤਾ ਹੈ?
ਕਹ ਮੇਰੇ ਜਿੱਡਾ ਤਾਂ ਹੈਗਾ।
ਯੂਵੀ ਜਿੱਡਾ।
ਦੱਸੋ ਕੀ ਰਿਸ਼ਤਾ ਹੈ? ਉਹ ਤੂੰ ਇਹਦਾ ਮਾਮਾ ਗਿਆ ਉਹਦੇ ਨਾਲ।
ਮਾਮਾ ਨਹੀਂ, ਯੂਵੀ ਜਿੱਡਾ ਵੀਰਾ।
ਕਹਿੰਦਾ ਵੱਡਾ ਵੀਰਾ ਹੈ, ਨਿੱਕਾ ਵੀਰਾ।
ਹੈ ਜੇ ਮੈਂ
ਇਹ ਮਰੀ ਗੋਲੀਏ ਨਹੀਂ, ਮੇਰੀ ਗੋਲੀਏ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।